ਇਹ ਆ ਜੀ ਪਿੰਡ ਬੰਨ੍ਹ ਦੇ ਉੱਪਰ, ਜਿਵੇਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਜਿੰਨੇ ਬੰਨ੍ਹ ਤੋਂ ਪਾਰ ਆ, ਧੁੱਸੀ ਬੰਨ੍ਹ ਤੋਂ, ਉੱਥੇ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਧੁੱਸੀ ਬੰਨ੍ਹ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਦੇਖੋ ਹਾਲਾਤ ਜਿੱਥੇ ਪਾਣੀ ਦੇ ਹੜ੍ਹ ਆਏ ਹੋਏ ਆ। ਇੱਧਰ ਫੌਜ ਤੇ ਜਿਵੇਂ ਕਿ NDRF ਸੰਸਥਾ ਪਹੁੰਚੀਆਂ ਹੋਈਆਂ ਹੈ। ਦੇਖੋ, ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ ਪਾਣੀ ਆ। ਤੁਸੀਂ ਦੇਖੋ, ਆਹ ਸਾਰੇ ਘਰ ਡੁੱਬੇ ਪਏ ਵਿੱਚ। ਉਹ ਸਾਹਮਣੇ ਕਿਸੇ ਦਾ ਪੋਲਟਰੀ ਫਾਰਮ ਡੁੱਬਿਆ ਪਿਆ। ਇੱਧਰ ਕੋਠੀਆਂ ਦੇਖੋ ਤੁਸੀਂ, ਜਲ ਥਲ ਆ, ਬੋਟਾਂ ਰਾਹੀਂ ਰਾਸ਼ਨ ਪਹੁੰਚਾਇਆ ਜਾਂਦਾ। ਇਹ ਜਿਵੇਂ ਤੁਸੀਂ ਦੇਖ ਸਕਦੇ ਹੋ, ਪਾਣੀ ਜਿਵੇਂ ਰਾਸ਼ਨ ਬੋਟਾਂ ਰਾਹੀਂ ਇੱਥੇ ਸਪਲਾਈ ਕੀਤੀ ਜਾਂਦੀ ਆ। ਫੌਜ ਦਾ ਵੀ ਸਹਿਯੋਗ ਆ, NDRF India ਦੀ ਟੀਮਾਂ ਇੱਥੇ ਪਹੁੰਚੀਆਂ ਹੋਈਆਂ। ਇਹ ਆ ਜੀ ਹਾਲ ਪਿੰਡਾਂ ਦਾ, ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਆ ਇਹ। ਦੇਖੋ ਤੁਸੀਂ। ਬਹੁਤ ਪਿੰਡਾਂ ਦੇ ਪਿੰਡ ਡੁੱਬ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿੰਨੇ ਘਰ ਆ, ਸਭ ਜਲ ਥਲ ਦੇ ਵਿੱਚ ਡੁੱਬ ਚੁੱਕੇ ਆ।